ਕੁੜੀਆਂ ਨੂੰ ਕੀ ਚੀਜ਼ ਇੰਪ੍ਰੈਸ ਕਰਦੀ ਹੁੰਦੀ?
ਜੀ, ਇਹ ਤਾਂ ਹੁਣ ਮੈਂ ਨਹੀਂ ਜ਼ਿਆਦਾ ਜਵਾਬ ਦੇ ਸਕਦੀ ਕਿਉਂਕਿ ਮੈਂ ਤਾਂ ਮੇਰੀ ਲਾਈਫ 'ਚ ਤਾਂ ਇੱਕੋ ਹੀ ਮੁੰਡਾ ਸੀਗਾ ਤੇ ਅੱਧਾ ਮੈਂ ਵਿਆਹ ਕਰਾ ਰਹੀ ਹਾਂ, ਤਾਂ ਮੈਂ ਕੋਈ ਜ਼ਿਆਦਾ ਆਪਸ਼ਨ ਇੱਦਾਂ ਐਕਸਪਲੋਰ ਜੇ ਨਹੀਂ ਕੀਤੇ।
ਓਵਰਆਲ ਪਰ ਦਿਮਾਗ ਹੈਗਾ ਇਹ 'ਚ ਬਹੁਤ, ਮੇਰੇ ਨਾਲੋਂ ਤਾਂ ਬਹੁਤ ਜ਼ਿਆਦਾ ਦਿਮਾਗ।
ਓ thanks, thank you.
ਹਾਂ।
ਇਹਨਾਂ ਨੇ ਤਾਂ ਕਹਿ ਤਾ ਦਿਮਾਗ ਹੈਗਾ ਵੀ ਕੈਮਰੇ ਮੂਹਰੇ ਕਿਤੇ ਕੁੱਟ ਹੀ ਨਾ ਪੈ ਜੇ।
ਨਹੀਂ, ਕੁੱਟ ਫਿਰ।
ਪਹਿਲਾਂ ਮੇਰੇ ਕੋਲ ਕੈਨੇਡਾ ਅਮਰੀਕਾ ਵਾਲੇ ਆਏ ਸੀਗੇ, ਜਰਮਨ ਵਾਲੇ ਆਏ ਸੀਗੇ, ਹੁਣ ਫਿਰ ਮੈਨੂੰ ਲੱਗਦਾ ਫੋਰਨਰ ਹੀ ਨੇ। ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਵੀਰੇ।
ਹਾਂਜੀ, ਸਤਿ ਸ਼੍ਰੀ ਅਕਾਲ, ਕਿਵੇਂ ਹੋਰ?
ਬਹੁਤ ਵਧੀਆ, ਤੁਸੀਂ ਦੱਸੋ ਠੀਕ ਹੋ ਜੀ?
ਬਸ ਵਧੀਆ ਵਧੀਆ।
ਅੱਛਾ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਨੇ ਤੁਹਾਡੇ, ਪਹਿਲਾਂ ਤਾਂ ਇੱਦਾਂ ਦੱਸੋ।
ਮੇਰਾ ਨਾਮ ਸ਼ੈਰੀ, ਸ਼ੈਰੀ ਉੱਪਲ।
ਓਕੇ, ਮੈਨੂੰ ਲੱਗਿਆ ਤੁਸੀਂ ਐਂ ਕਹੋਗੇ ਸ਼ਹਿਰੀ ਉੱਪਲ ਪੇਂਡੂ ਉੱਪਲ, ਮੈਂ ਕਿਹਾ ਰਾਈਮਿੰਗ ਹੋ ਜਾਏਗੀ।
ਮੇਰਾ ਰਣਜੋਤ ਮੰਗਟ। ਹਾਂਜੀ ਹਾਂਜੀ।
ਅੱਛਾ, ਕਿੱਥੋਂ ਬਿਲੋਂਗ ਕਰਦੇ ਹੋ ਤੁਸੀਂ?
ਉੱਦਾਂ ਜੀ ਮੈਂ ਪਟਿਆਲੇ ਤੋਂ ਹੀ ਆ।
ਤੁਸੀਂ?
ਮੈਂ ਲੁਧਿਆਣੇ ਤੋਂ।
ਅੱਛਾ, ਲੁਧਿਆਣਾ।
ਹਾਂਜੀ।
ਫਰੈਂਡਸ?
ਨਹੀਂ, ਕਜ਼ਨਸ ਹਾਂ ਐਕਚੁਅਲੀ।
ਕਜ਼ਨਸ ਆ, ਮੇਰਾ ਬ੍ਰਦਰ ਹੈ, ਛੋਟਾ ਬ੍ਰਦਰ ਹੈ।
ਓਕੇ, ਛੋਟਾ ਭਰਾ।
ਹਾਂਜੀ ਹਾਂਜੀ।
ਛੋਟਾ ਭਰਾ ਫਿਰ ਕਿੰਨਾ ਕੁ ਸ਼ਰਾਰਤੀ?
ਇਹ ਉਹ ਸਾਊ ਹੀ ਹੈ, ਮੈਂ ਐਵੇਂ ਕਾਹਨੂੰ ਕਵਾਂ, ਮੇਰਾ ਭਰਾ ਕਾਫੀ ਸਵੀਟ ਆ।
ਇਹ ਨਾਲ ਨਾਲ ਪ੍ਰਮੋਸ਼ਨ ਹੋ ਰਹੀ ਭਰਾ ਦੀ ਵੀ, ਸਵੀਟ ਆ।
ਹਾਂ।
ਅੱਛਾ, ਤੁਸੀਂ ਫਿਰ ਦੱਸੋ ਵੱਡੇ ਭੈਣ ਜੀ।
ਇਹ ਜ਼ਿਆਦਾ ਸ਼ਰਾਰਤੀ ਆ, ਮਤਲਬ ਸ਼ਰਾਰਤੀ ਤਾਂ ਨਹੀਂ, I guess like fun ਕਰਨਾ ਚਾਹੁੰਦੀ ਹੈ, ਮੇਰੇ ਵਰਗੀ ਆ ਲਾਈਕ ਆਲਮੋਸਟ, ਆਪਾਂ ਦੋਵੇਂ ਸਿਮਿਲਰ ਹੀ ਆ ਤੇ ਲਾਈਕ ਓਵਰਆਲ ਪਰ ਦਿਮਾਗ ਹੈਗਾ ਇਹ 'ਚ ਬਹੁਤ, ਮੇਰੇ ਨਾਲੋਂ ਤਾਂ ਬਹੁਤ ਜ਼ਿਆਦਾ ਦਿਮਾਗ।
ਓ thanks, Thank you.
ਹਾਂ।
ਇਹਨਾਂ ਨੇ ਤਾਂ ਕਹਿ ਤਾ ਦਿਮਾਗ ਹੈਗਾ ਵੀ ਕੈਮਰੇ ਮੂਹਰੇ ਕਿਤੇ ਕੁੱਟ ਹੀ ਨਾ ਪੈ ਜੇ।
ਨਹੀਂ, ਕੁੱਟ ਫਿਰ ਬਾਅਦ ਚੋਂ ਕੁੱਟ ਪੈਣੀ ਆ ਨਾ, ਤਾਂ ਕਰਕੇ।
ਨਹੀਂ
ਦੇਖ ਲਓ ਕਿਤੇ ਐਂ ਨਹੀਂ ਸੋਚਣ ਦੇ ਵੀ ਵੱਡੇ ਭੈਣ ਤੋਂ ਚਲੋ ਆਈਫੋਨ ਮਿਲ ਜੂਗਾ।
ਨਹੀਂ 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 ਨਹੀਂ, ਕੋਈ ਚੱਕਰ ਨਹੀਂ, ਉਹ ਤਾਂ ਉਹ ਜਿਹਾ ਕੋਈ ਚੱਕਰ ਨਹੀਂ।
ਅੱਛਾ, ਮੈਂ ਇੱਕ ਗੱਲ ਸਾਰਿਆਂ ਤੋਂ ਪੁੱਛਣਾ, ਤੁਹਾਡੇ ਤੋਂ ਪੁੱਛਣਾ ਵੀ ਅੱਜ ਕੱਲ੍ਹ ਰਿਸ਼ਤਿਆਂ ਦੀ ਅਹਿਮੀਅਤ ਘੱਟਦੀ ਆ ਰਹੀ ਹੈ ਕਿਤੇ ਕਿਤੇ ਨਾ ਕਿਤੇ, ਤੇ ਆਪਣੀ ਯੰਗ ਜਨਰੇਸ਼ਨ ਦੇ ਵਿੱਚ ਜ਼ਿਆਦਾ ਇਹ ਗੱਲ, ਕੀ ਲੱਗਦਾ ਤੁਹਾਨੂੰ ਇਸ ਜਨਰੇਸ਼ਨ ਗੈਪ ਦਾ ਕੀ ਹੋ ਸਕਦਾ ਚੱਕਰ?
ਓਕੇ, ਇਹ ਸੋਚਣ ਵਾਲੀ ਚੀਜ਼ ਆ ਥੋੜੀ ਜੀ। ਭਾਜੀ, ਪਹਿਲਾਂ ਤੁਸੀਂ ਦੱਸੋ।
ਪਹਿਲਾਂ ਤੁਸੀਂ ਦੱਸੋ ਚਲੋ।
Generation gap, I guess ਕਿਉਂਕਿ ਯੰਗਰ ਮੈਨੂੰ ਲੱਗਦਾ ਫੋਨਸ ਐਂਡ ਲਾਈਕ ਟੈਕਨੋਲੋਜੀ ਵਗੈਰਾ, ਉਹਦੇ ਕਰਕੇ ਥੋੜਾ ਇਸ਼ੂ ਜ਼ਿਆਦਾ ਵਾ। ਤੇ ਲਾਈਕ ਪੁਰਾਣੀ ਜਨਰੇਸ਼ਨ ਵਧੀਆ ਹੁੰਦੀ ਸੀਗੀ, ਲਾਈਕ ਸਾਰੇ ਇਕੱਠੇ ਬਹਿ ਕੇ, ਘਰ ਛੋਟੇ ਹੁੰਦੇ, ਮਤਲਬ ਜੁਆਇੰਟ ਫੈਮਿਲੀ ਹੁੰਦੀ ਸੀਗੀ, ਸਾਰੇ ਇਕੱਠੇ ਬਹਿ ਕੇ ਗੱਲਾਂ ਕਰਦੇ ਸੀ। ਹਲੇ ਵੀ I guess ਹੁਣ ਸਾਨੂੰ ਉਹ ਫੀਲ ਆ ਰਹੀ ਹੈ ਕਿ ਇਹਦਾ ਐਕਚੁਅਲੀ ਵਿਆਹ ਵਾ ਤੇ ਸਾਰੇ ਇਕੱਠੇ ਹੋਏ ਹੋਏ ਆ, ਸਾਰੀ ਲਾਈਕ ਐਕਸਟੈਂਡਡ ਫੈਮਿਲੀ ਇਕੱਠੀਆਂ ਹੋਈਆਂ ਆ, ਸਾਰੇ ਇੱਕੋ ਘਰ 'ਚ ਗੱਲਾਂ ਚੱਲਦੀਆਂ 2-3 ਵਜੇ ਤੱਕ, ਭੰਗੜਾ ਪ੍ਰੈਕਟਿਸ ਹੋ ਰਹੀ ਹੁੰਦੀ ਆ ਰਾਤ ਨੂੰ, ਜਾਗੋ ਦੀ ਐਂਡ ਐਵਰੀਥਿੰਗ।
ਭੰਗੜਾ ਪ੍ਰੈਕਟਿਸ ਹੋ ਰਹੀ ਆ ਪੂਰੀ ਪੂਰੀ।
ਉਹ ਬਹੁਤ ਵਧੀਆ ਲੱਗਦਾ ਕਿਉਂਕਿ ਇਕੱਲੇ, ਮੈਂ ਵੀ ਹੁਣ ਕੈਨੇਡਾ ਤੋਂ ਆਇਆ ਵਾਂ, ਹਲੇ ਮੈਂ 2 ਸਾਲ ਹੋ ਗਏ ਉੱਥੇ ਤੇ ਪੜ੍ਹ, ਬਸ ਉੱਥੇ ਹੀ ਇੱਕ ਜਗ੍ਹਾ ਬੈਠੇ ਰਹਿਣਾ, ਕੋਈ ਇੰਨਾ ਹੁੰਦਾ ਨਹੀਂਗਾ ਬੁਲਾਉਣ ਬਲੂਣ ਲਈ। ਤੇ ਹੁਣ ਇੱਥੇ ਆ ਕੇ ਥੋੜਾ ਵਧੀਆ ਲੱਗਦਾ ਵਾ ਕਿ ਸਾਰੀ ਫੈਮਿਲੀ ਹੁੰਦੀ ਹੈ ਸਾਡੇ ਨਾਲ।
ਅੱਛਾ, ਸਭ ਤੋਂ ਪਹਿਲਾਂ ਤੁਹਾਨੂੰ ਵਿਆਹ ਦੀਆਂ ਮੁਬਾਰਕਾਂ ਜੀ।
ਹਾਂਜੀ।
Thank you ਜੀ, thank you so much.
Okay, love marriage ਔਰ ਅਰੇਂਜ ਮੈਰਿਜ?
Love marriage ਹੈ ਜੀ, ਲਵ ਮੈਰਿਜ ਹੀ ਹੈ। ਹੁਣ ਤਾਂ ਜਨਰੇਸ਼ਨ ਲਵ ਮੈਰਿਜ ਨੂੰ ਹੀ ਹੋਈ ਹੋਆ ਬੇਸਿਕਲੀ, ਤਾਂ ਕਰ।
ਕਿੱਥੋਂ ਬਿਲੋਂਗ ਕਰਦੇ ਹੋ ਭਾਜੀ?
ਭਾਜੀ ਉੱਦਾਂ ਬਹਿਰਾਮ ਤੋਂ ਆ ਤੇ ਪਰ ਉਹ ਵੀ ਕੈਨੇਡਾ ਹੀ ਆ, ਮੈਂ ਵੀ ਕੈਨੇਡਾ ਹੀ ਸੀ।
ਅੱਛਾ, ਚਲੋ ਮੈਂ ਵੈਸੇ ਤਾਂ ਪਰਸਨਲ ਸਵਾਲ ਆ, ਪਰ ਮੈਂ ਪੁੱਛਦਾ, ਫਸਟ ਇੰਪ੍ਰੈਸ਼ਨ ਜਦੋਂ ਤੁਸੀਂ ਦੇਖਿਆ ਸੀ, ਲੱਗਿਆ ਕਿ ਯਾਰ ਇਹਦੇ ਨਾਲ ਵਿਆਹ ਕਰਾਉਣਾ ਹੈ?
ਇਹ ਐਕਚੁਅਲੀ ਉਹ ਸੀਗਾ ਜਿਹਦੇ ਨਾਲ ਮੈਂ ਸੋਚਿਆ ਸੀ ਕਿ ਵਿਆਹ ਕਦੇ ਨਹੀਂ ਕਰਾਉਣਾ ਹੈ। ਇਹ ਉਹ ਜਨਰੇਸ਼ਨ ਸੀ, ਸੋ ਵੀ ਲਾਈਕ ਨਹੀਂ ਯਾਰ, ਮੈਨੂੰ ਇਹ ਨਹੀਂ ਪਤਾ ਕਿਹਨਾਂ ਕਰਾਉਣਾ, ਪਰ ਜਿਹਨਾਂ ਨਹੀਂ ਕਰਾਉਣਾ ਉਹਦਾ ਹੀ ਕੈਟਾਗਰੀ 'ਚੋਂ ਜ਼ਰੂਰ ਸੀਗਾ। ਬਟ ਠੀਕ ਹੈ, ਰੱਬ ਨੇ ਬਣਾ ਤੇ ਸੁਭਾਅ ਬਣ ਗਏ ਹੁਣ।
ਕੀ ਇੰਪ੍ਰੈਸਿਵ ਕੀਤਾ ਫਿਰ ਤੁਹਾਨੂੰ ਉਹਨਾਂ ਨੇ, ਕੀ ਦੇ ਕੇ ਇੰਪ੍ਰੈਸ ਕੀਤਾ?
ਮਤਲਬ ਸਮਾਂ ਹੀ ਹੈ, ਮੈਂ ਕਹੂੰਗੀ, ਪਤਾ ਨਹੀਂ ਲਾਈਕ ਮਾਈਂਡਸੈਟ ਚੇਂਜ ਹੋ ਗਿਆ ਬਾਅਦ ਚੋਂ ਕਿ ਲਾਈਕ ਠੀਕ ਹੈ ਯਾਰ, it's okay ਹੈ ਨਾ, ਜਦੋਂ ਕਰਾਉਣਾ ਹੀ ਹੈ, ਜਾਣਦੇ ਹੈ, ਦੋਸਤ ਹੈ, ਤਾਂ ਚਲੋ ਇਹਦੇ ਨਾਲ ਹੀ ਕਰਾ ਲੈਂਦੇ ਹਾਂ, ਇਟਸ ਓਕੇ.
ਅੱਛਾ, ਮੈਂ ਸੋਚਿਆ ਹੀ ਕਿਤੇ, ਮੈਂ ਕਿਹਾ ਚਲੋ ਸੋਹਣੇ ਜਿਹੀ ਕੁੜੀ ਆਏ, ਮੈਂ ਤਾਂ ਦੋ ਚਾਰ ਮਿੱਠੀਆਂ ਗੱਲਾਂ ਕਰੂ, ਪਹਿਲਾਂ ਹੀ ਪਤਾ ਲੱਗ ਗਿਆ ਵਿਆਹ ਹੋਣ ਵਾਲਾ। ਮੇਰਾ ਪੱਤਾ ਹੀ ਕੱਟਿਆ ਗਿਆ। ਅੱਛਾ, ਕੀ ਸਟੱਡੀ ਕੀਤੀ ਆ ਬਾਹਰ ਤੁਸੀਂ?
ਮੈਂ ਇੰਟਰਨੈਸ਼ਨਲ ਬਿਜ਼ਨਸ ਮੈਨੇਜਮੈਂਟ ਕੀਤੀ ਹੈ।
ਸਿਰ ਉੱਤੋਂ ਲੰਘਣ ਫਲਾਈ ਕਰਕੇ।
ਨਹੀਂ ਨਹੀਂ, ਮੈਂ ਜਾਰਜ ਬਰਾਊਨ ਕੰਪਲੀਟ ਕੀਤੀ ਸੀ। ਮੈਂ 2016 ਚ ਬਾਹਰ ਗਈ ਸੀ ਤੇ 3 ਸਾਲ ਮੇਰੀ ਸਟੱਡੀ ਹੋਈ ਉੱਥੇ, ਫਿਨਿਸ਼ ਹੋਈ, ਤੇ ਹੁਣ ਵੀ ਮੈਂ ਫੁੱਲ ਟਾਈਮ ਪੜ੍ਹ ਰਹੀ ਹਾਂ ਤੇ ਫੁੱਲ ਟਾਈਮ ਮੇਰੀ ਜੌਬ ਵੀ ਚੱਲ ਰਹੀ ਹੈ, ਤੇ ਵੈਡਿੰਗ ਵਾਸਤੇ ਹੁਣ ਇਕੱਠੇ ਹੋਏ ਹਾਂ ਆਪਾਂ ਸਾਰੇ ਇੱਥੇ।
ਓਕੇ। ਪੰਜਾਬ ਦੀ ਫਿਰ ਕਿੰਨੀ ਕਿੰਨੀ ਕੁ ਯਾਦ ਆਉਂਦੀ ਹੈ ਜਦੋਂ ਬਾਹਰ ਹੁੰਦੇ ਆ?
ਐਕਚੁਅਲੀ ਪੰਜਾਬ ਦੀ ਕਾਫੀ ਯਾਦ ਆਉਂਦੀ ਹੈ। ਮੈਂ ਸਾਲ 'ਚ ਇੱਕ ਗੇੜਾ ਜ਼ਰੂਰ ਮਾਰਦੀ ਹਾਂ। 16 ਤੋਂ ਲੈ ਕੇ 24 ਚੱਲ ਰਿਹਾ ਨਾ I think, ਹਾਂ 24 ਚੱਲ ਰਿਹਾ, ਤਾਂ 24 ਤੱਕ ਮੈਂ ਹਰ ਸਾਲ ਮਤਲਬ ਜ਼ਰੂਰ ਆਉਂਦੀ ਹਾਂ, ਭਾਵੇਂ 2 ਹਫ਼ਤੇ ਵਾਸਤੇ ਆਵਾਂ, 3 ਹਫ਼ਤੇ ਵਾਸਤੇ ਆਵਾਂ, ਪਰ ਮੈਂ ਆਉਂਦੀ ਜ਼ਰੂਰ ਹਾਂ ਕਿਉਂਕਿ ਮੋਸਟਲੀ ਫੈਮਿਲੀ ਇੱਥੇ ਹੈ।
Who is your best friend?
Like friends ਤਾਂ ਕਾਫੀ ਨੇ, ਹੁਣ ਮੈਂ ਤਾਂ ਕੁੱਟ ਪੈ ਜਾਣੀ ਹੈ ਜੇ ਇੱਕ ਇੱਕ ਅੱਧਾ ਬੰਦਾ ਰਹਿ ਗਿਆ ਤਾਂ ਉਹਦਾ ਤਾਂ ਕਾਫੀ ਨੇ।
ਹਾਂ। ਚਲੋ, ਜਿਹੜੇ ਤੁਹਾਡੇ ਬਾਹਰ ਦੋਸਤ ਬੈਠੇ ਨੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਪੰਜਾਬ ਦੇ ਬਾਰੇ?
ਮੈਂ ਕਹਿੰਦੀ ਵੀਰੇ, ਐਸ਼ ਉਸ਼ ਇੱਧਰ ਹੀ ਹੈ, ਜ਼ਿੰਦਗੀ ਵੀ ਇੱਧਰ ਹੀ ਹੈ ਬੇਸਿਕਲੀ ਤੁਹਾਡੀ। ਠੀਕ ਹੈ, ਉੱਧਰ ਆਪਾਂ ਲਾਈਫ ਬਣਾਉਣ ਗਏ ਆ, ਮੈਂ ਉਹਨੂੰ ਮਾੜਾ ਨਹੀਂ ਕਹਿੰਦੀ ਕਿਉਂਕਿ ਪਾਸਟ ਤੇ ਪ੍ਰੈਜ਼ੈਂਟ ਸਾਰਾ ਇਸ ਕੰਟਰੀ ਨੇ ਦਿੱਤਾ, ਫਿਊਚਰ ਅਸੀਂ ਉੱਧਰ ਬਣਾਉਣ ਗਏ ਆ, ਬਟ ਆਪਣੇ ਰੂਟਸ ਨੂੰ ਇਨਸਾਨ ਨੂੰ ਭੁੱਲਣਾ ਨਹੀਂ ਚਾਹੀਦਾ, ਮੈਂ ਇਹ ਕਹਿੰਦੀ ਆ ਤਾਂ ਕਰਕੇ।
ਅੱਛਾ, ਜਿੱਦਾਂ ਮੈਂ ਤੁਹਾਡੇ ਕੋਲੋਂ ਪੁੱਛਣਾ ਸੀ, ਜਿੱਦਾਂ ਲਵ ਮੈਰਿਜ ਦੀਦੀ ਦੀ ਹੋਈ ਆ, ਫਿਰ ਤੁਸੀਂ ਦੱਸਦੇ ਹੁੰਦੇ ਹੋ ਕੋਈ ਸਹੇਲੀ ਹੈਗੀ ਆ ਤੁਹਾਡੀ?
ਨਹੀਂ ਯਾਰ, ਐਕਚੁਅਲੀ ਲਾਈਕ ਕੁਛ ਸੀਰੀਅਸ ਹੈ ਨਹੀਂ ਉਵੇਂ, ਪਰ ਹਾਂ ਲਾਈਕ ਜੇ ਕੋਈ ਕੁੜੀ ਦੀ ਨਾਰਮਲ ਗੱਲ ਹੁੰਦੀ ਆ ਇਹ ਉਹ ਤਾਂ ਮੈਂ ਪੁੱਛ ਲੈਣਾ ਹੁੰਦਾ। ਤਾਂ ਮੈਂ ਪਹਿਲਾਂ ਵੀ ਗੱਲ ਕੀਤੀ ਸੀ ਇਹਦੇ ਨਾਲ ਇਹਦੇ ਬਾਰੇ, ਤੇ ਇਹ ਮੈਨੂੰ ਲਾਈਕ ਐਡਵਾਈਸ ਦਿੰਦੀ ਰਹਿੰਦੀ, ਅੱਛਾ ਹਾਂ ਐਵੇਂ ਪਸੰਦ ਹੋ ਗਿਆ, ਐਵੇਂ ਕਰੀ ਉਵੇਂ ਕਰੀ, ਪਰ ਲਾਈਕ ਇਹੋ ਜਿਹਾ ਪੱਕਾ ਹੈ ਨਹੀਂ ਕੁਛ, ਕਿਉਂਕਿ ਤੁਹਾਨੂੰ ਪਤਾ ਯਾਰ ਅੱਜ ਕੱਲ੍ਹ ਜਨਰੇਸ਼ਨ ਸਿਚੁਏਸ਼ਨਸ਼ਿਪ ਵਾਲੀਆਂ ਚੀਜ਼ਾਂ ਜ਼ਿਆਦਾ ਚੱਲ ਰਹੀਆਂ, ਕੋਈ ਰਿਲੇਸ਼ਨਸ਼ਿਪ 'ਚ ਨਹੀਂ ਆਉਂਦਾ ਤੇ ਉਹਦਾ ਚੱਕਰ ਹੁੰਦਾ, ਪਰ ਗੱਲਾਂ ਗੁੱਲਾਂ ਹੁੰਦੀਆਂ ਰਹਿੰਦੀਆਂ, ਬਟ ਇੰਨਾ ਕੁਛ ਹੁੰਦਾ ਹੈ ਨਹੀਂ ਸੀਰੀਅਸ ਵਾਲਾ।
ਐਕਚੁਅਲ ਰਿਲੇਸ਼ਨਸ਼ਿਪ ਘੱਟ ਆ।
ਓਕੇ, ਇੱਕ ਮੈਂ ਗੱਲ ਤੁਹਾਡੇ ਤੋਂ ਪੁੱਛਦਾ।
ਹਾਂਜੀ,
ਇਹ ਲੱਕੀ ਬਹੁਤ ਹੈ ਕਿ ਇਹਨੂੰ ਐਕਚੁਅਲੀ ਲਾਈਕ ਦੋਸਤ ਮਿਲ ਗਿਆ ਤੇ ਲਾਈਕ ਵਧੀਆ ਦੋਸਤ ਪੁਰਾਣੇ ਸਕੂਲ the, and ਉਹਦੇ ਨਾਲ ਹੀ ਲਾਈਕ ਹਾਲੇ ਤੱਕ ਚੱਲ ਰਿਹਾ, ਸਕੂਲ ਟਾਈਮ ਤੋਂ ਜਾਣਦੇ ਆ ਮੇਰੇ ਖਿਆਲ ਨਾਲ।
ਹਾਂ, ਅਸੀਂ ਗ੍ਰੇਡ 6 ਇੱਕ ਦੂਜੇ ਨੂੰ ਜਾਣਦੇ ਹਾਂ ਬੇਸਿਕਲੀ, ਸੇਮ ਸਕੂਲ ਦੇ ਵਿੱਚ ਸੀਗੇ ਤਾਂ ਕਰਕੇ।
ਤੇ ਉਦੋਂ ਤੁਸੀਂ ਕਹਿੰਦੇ ਵੀ ਮੈਂ ਪਹਿਲਾਂ ਤਾਂ ਐ ਸੋਚਿਆ ਵੀ ਇਹਦੇ ਨਾਲ ਵਿਆਹ ਨਹੀਂ ਕਰਾਉਣਾ, ਛੇਵੀਂ ਤੋਂ ਇਕੱਠੇ ਹੀ।
ਹਾਂ, ਕਿਉਂਕਿ ਉਹ ਉੱਦਾਂ ਲਾਈਕ ਅਸੀਂ ਸੇਮ ਗਰੁੱਪ 'ਚ ਸੀਗੇ, ਤਾਂ ਫਿਰ ਮੈਨੂੰ ਸੀਗਾ ਕਿ ਨਹੀਂ ਯਾਰ, ਲਾਈਕ you know ਬਹੁਤ I was whole of my life I was more tomboy and ਮਤਲਬ ਬਿਲਕੁਲ ਹੀ ਮੇਰਾ ਨੇਚਰ ਹੀ ਇੱਦਾਂ ਦਾ ਸੀਗਾ ਕਿ ਨਹੀਂ ਯਾਰ, ਲਾਈਕ ਮੁੰਡਿਆਂ ਵਾਲਾ ਚੱਕਰ ਨਹੀਂ ਹੈਗਾ, ਗੇਮ ਗੂਮ ਵਾਲੇ ਬੰਦੇ ਅਸੀਂ ਬਾਹਲੇ ਸੀਗੇ ਕਿ ਕੋਈ ਚੱਕਰ ਨਹੀਂ, 70-80% ਆ ਗਏ, ਗਰਾਊਂਡਾਂ 'ਚ ਹੀ ਰਹਿੰਦੇ ਸੀ ਸਾਰੀ ਟਾਈਮ। ਬਟ ਠੀਕ ਹੈ, ਲਾਈਕ ਟਾਈਮ ਹੋਇਆ, ਮੈਂ ਬਾਹਰ ਗਈ ਐਂਡ ਆਲ, ਫਿਰ ਤਾਂ ਲਾਈਕ ਠੀਕ ਹੈ ਯਾਰ, ਪੇਰੈਂਟਸ ਵਗੈਰਾ ਇੱਕ ਦੂਜੇ ਦੇ ਜਾਣਦੇ ਸੀ ਤੇ ਵਾਸ ਰੀਅਲੀ ਗੁੱਡ। ਤਾਂ ਬਟ it turned out ਠੀਕ ਹੈ, ਅੱਜ ਵਿਆਹ ਕਰਾ ਰਹੇ ਹਾਂ।
ਅੱਛਾ, ਪੰਜਾਬੀ ਦੇ ਵਿੱਚ ਮੈਂ ਅਨੁਵਾਦ ਕਰਦਾ, ਇਹ ਕਹਿਣਾ ਚਾਹ ਰਹੇ ਨੇ ਵੀ ਜਦੋਂ ਮੈਂ ਪੜ੍ਹਦੇ ਹੁੰਦੇ ਸੀ ਉਦੋਂ ਕੋਈ ਚੱਕਰ ਵਾਲੀ ਐਡੀ ਗੱਲ ਨਹੀਂ ਸੀਗੀ ਮੈਨੂੰ ਵੀ ਵਿਆਹ ਹੋ ਗਿਆ ਠੀਕ ਆ, ਨਹੀਂ ਹੋਇਆ ਮੈਂ ਗਰਾਊਂਡ ਦੇ ਨਾਲ ਜੁੜੇ ਹੁੰਦੇ ਸੀ।
ਹਾਂਜੀ।
ਇਹੀ ਦੱਸਣਾ ਵੀ ਹੁੰਦਾ ਇਹ ਕੁਛ ਕੁ ਸਾਡੇ ਜਿਹੜੇ ਹੈਗੇ ਨੇ ਫਿਰ ਉਹ ਪੰਜਾਬੀ ਵਾਲੇ ਇੱਥੇ ਪੰਜਾਬੀ ਦੇ ਵਿੱਚ ਬੋਲਦੇ। ਹਾਂ, ਮੈਨੂੰ ਅੰਗਰੇਜ਼ੀ ਵੈਸੇ ਸਮਝ ਆ ਜਾਂਦੀ, ਬੋਲੀ ਨਹੀਂ ਜਾਂਦੀ ਬਸ ਮੇਰੇ ਤੋਂ। ਅੱਛਾ, ਤੁਹਾਨੂੰ ਮੈਂ ਪੁੱਛਣਾ ਸੀਗਾ ਵੀ ਜਿੱਦਾਂ ਕੁੜੀਆਂ ਨੂੰ ਕੀ ਚੀਜ਼ ਇੰਪ੍ਰੈਸ ਕਰਦੀ ਹੁੰਦੀ?
ਯਾਰ, ਇਹ ਤਾਂ ਬੜਾ ਟਫ ਕੁਐਸਚਨ ਹੈ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ। ਇਹ ਤਾਂ ਹੁਣ ਮੈਂ ਨਹੀਂ ਜ਼ਿਆਦਾ ਜਵਾਬ ਦੇ ਸਕਦੀ, ਕਿਉਂਕਿ ਮੈਂ ਤਾਂ ਮੇਰੀ ਲਾਈਫ 'ਚ ਤਾਂ ਇੱਕੋ ਹੀ ਮੁੰਡਾ ਸੀਗਾ ਤੇ ਇੱਦਾਂ ਮੈਂ ਵਿਆਹ ਕਰਾ ਰਹੀ ਹਾਂ, ਤਾਂ ਮੈਂ ਕੋਈ ਜ਼ਿਆਦਾ ਆਪਸ਼ਨ ਇੱਦਾਂ ਐਕਸਪਲੋਰ ਜੇ ਨਹੀਂ ਕੀਤੇ। ਇਹ ਤੁਸੀਂ ਇਹਨੂੰ ਪੁੱਛ ਸਕਦੇ ਹੋ, ਮੇਬੀ ਇਹ ਤੁਹਾਨੂੰ ਵਧੀਆ ਆਨਸਰ ਦੇਵੇ। ਸਾਡੇ ਦੋਨਾਂ 'ਚ 5 ਇਅਰਸ ਦਾ ਗੈਪ ਡਿਫਰੈਂਸ ਆ। ਆਮ ਸਟਿਲ ਅ ਮਿਲੇਨੀਅਲ ਕਹਿੰਦੇ ਹੁੰਦੇ ਨਾ ਆਪਾਂ?
ਹਾਂ, ਮੈਂ ਜੈਨ ਜ਼ੀ।
ਹਾਂ, ਮਿਲੇਨੀਅਲ। ਹਾਂ, ਇਹ ਜੈਨਜ਼ੀ ਹੈ, ਤਾਂ ਹੁਣ ਜੈਨਜ਼ੀ ਦੇ ਨਾਲ ਤਾਂ ਕਾਫੀ ਜ਼ਿਆਦਾ ਫਰਕ ਹੈ, ਤਾਂ ਐਕਚੁਅਲ ਆਨਸਰ ਤੁਹਾਨੂੰ ਇਹੀ ਦੇਗਾ ਇਹਦਾ।
ਅੱਛਾ, ਵੈਸੇ ਇੱਕ ਗੱਲ ਮੈਨੂੰ ਤੁਸੀਂ ਦੱਸੋ, ਕੁੜੀਆਂ ਨੂੰ ਏਜ ਦੱਸਣ ਦੇ ਵਿੱਚ ਕੀ ਪ੍ਰੋਬਲਮ ਹੁੰਦੀ?
ਬਈ ਮੈਨੂੰ ਤਾਂ ਕੋਈ ਚੱਕਰ ਨਹੀਂ, ਆਪਾਂ ਤਾਂ 26 ਸਾਲ ਦੇ ਆ, ਆਪਾਂ ਇਸ ਸਾਲ 27 ਦੇ ਹੋਣਾ, ਜਿੱਦਾਂ ਮਰਜ਼ੀ ਹਿਸਾਬ ਲਾ ਲਓ। ਆਪਾਂ ਉਹਨਾਂ ਕੈਟਾਗਰੀ 'ਚ ਨਹੀਂ ਹੈਗੇ ਕਿ ਨਹੀਂ।
ਤਾਂ ਤੁਹਾਡੇ ਇੱਥੇ ਜਿਹੜੇ ਬੈਸਟ ਫਰੈਂਡ ਕੋਈ ਹੈਗਾ ਜਿਨ੍ਹਾਂ ਦਾ ਤੁਹਾਡੇ ਕੋਲ ਨੰਬਰ ਹੈ ਹੁਣ?
ਆ ਹਾਂਜੀ, ਹੈਗਾ ਜੋ ਉਹ ਵੀ ਬਾਹਰੋਂ ਆਈ, ਉਹਦਾ ਵੀ ਵਿਆਹ ਆ, ਉਹਦਾ ਵੀ 11 ਤਰੀਕ ਨੂੰ ਵਿਆਹ ਆ।
ਹੈਗਾ? ਅੱਛਾ, ਤੁਸੀਂ ਇੱਕ ਕੰਮ ਕਰੋ, ਉਹਨੂੰ ਫੋਨ ਲਾਓ, ਫੋਨ ਲਾ ਕੇ ਇਦਾਂ ਕਹਿਣਾ ਆਈ ਲਵ you.
ਹੁਣੇ ਕਹਿ ਦਿੰਦੇ ਆ ਜਨਾਬ, ਕੋਈ ਗੱਲ ਹੀ ਨਹੀਂ। ਹੁਣ ਉਹ ਫੋਨ ਚੱਕ ਲਵੇ, ਨਹੀਂ ਤਾਂ ਬੇਇੱਜ਼ਤੀ ਵਾਲਾ ਕੰਮ ਹੀ ਹੈ।
ਸਪੀਕਰ ਤੇ ਕਰ ਲਓ।
ਜੰਡਲ
ਇਹ ਮੈਂ ਟਿਕਟੌਕ ਤੇ ਉਹ ਚੀਜ਼ ਦੇਖਿਆ ਸੀਗਾ ਫੋਨ, ਮੈਂ ਕਿਹਾ ਅੱਜ ਆਪਣੇ ਨਾਲ ਹੋ ਗਿਆ।
ਅੱਜ ਯਾਰੀ ਦੋਸਤੀ ਪਰਖੀ ਜਾਣੀ ਆ, ਦੇਖ ਲਓ।
ਹੋਪਫੁਲੀ। ਦੇਖੋ।
ਚੱਕੂਗੀ ਨਹੀਂ?
ਹੈਲੋ, ਕਿੱਦਾਂ ਵੀਰੇ?
ਹਾਂ।
I love you.
ਠੀਕ ਆ। ਮਤਲਬ?
ਆਈ ਲਵ you ਵੀਰੇ।
ਹਾਂ, ਕੀ ਹੋਇਆ?
ਜਵਾਬ
ਹਾਂ ਹਾਂ।
ਨਹੀਂ, ਜਵਾਬ ਨਹੀਂ।
ਕੀ ਹੋਇਆ?
ਮੈਂ ਕਿਹਾ ਆਈ ਲਵ you, ਜਵਾਬ ਨਹੀਂ।
ਹਾਂ, ਲਵ you to.
ਹਾਂ, ਕੀ ਬਾਤ ਹੈ।
ਹਾਂ।
ਦੋ ਕੁ ਵਾਰ ਕਹਿਣਾ ਪਿਆ।
ਹਾਂ, ਦੋ ਕੁ ਵਾਰ ਕਹਿਣਾ ਪਿਆ
ਯਾਰਾਂ ਦੋਸਤਾਂ ਨੂੰ ਅਸਲ ਦੇ ਵਿੱਚ ਕਦੇ ਭਰੋਸਾ ਨਹੀਂ ਹੁੰਦਾ।
ਹੈ।
ਇਹਨਾਂ ਨੂੰ ਕਹਿ ਦੋ ਕਿ ਇੱਕ ਮਿੰਟ ਬੈਕ ਕਾਲ ਕਰਦੇ ਮੈਂ ਤੁਹਾਨੂੰ।
ਬਾਬੇ, ਮੈਂ ਤੈਨੂੰ ਇੱਕ ਮਿੰਟ ਚ ਕਾਲ ਕਰਦਾ, ਓਕੇ?
ਕਿੱਥੇ ਆ?
ਮੈਂ ਤੈਨੂੰ ਕਾਲ ਕਰਦਾ, ਰੁਕ।
ਦੱਸ ਦਿਆਂ ਬਾਅਦ ਚੋਂ।
ਨਹੀਂ, ਮੈਂ ਤੈਨੂੰ ਦੇਖਿਆ ਸ਼ਾਇਦ।
ਤੂੰ ਮੈਨੂੰ ਕਿੱਥੇ ਦੇਖਿਆ?
ਬਾਈਪਾਸ ਤੇ ਆ।
ਆਪਾਂ ਕਿੱਥੇ ਆ? ਮੈਂ ਤੈਨੂੰ, ਹਾਂ,
Patiala, Patiala, ਆਪਾਂ Patiala.
ਉਹ ਮੇਰੀ ਭੂਆ ਤਾਂ ਉਹ ਨੇ।
ਆਪਾਂ ਤੈਨੂੰ ਹੁਣੇ ਕਾਲ ਕਰਦੇ ਆ।
ਨਹੀਂ, ਮੈਨੂੰ ਦੱਸ।
ਮੈਂ ਤੈਨੂੰ ਕਰਦੀ ਆ ਫਿਰ ਹੁਣ।
ਉਹ ਮੈਂ ਇੱਥੇ ਹੀ ਆ।
ਇੱਕ ਮਿੰਟ ਰੁਕੀ ਭੈਣੇ। ਹਾਂਜੀ।
ਕਿੰਨਾ ਕੁ ਯਕੀਨ ਆ ਇਹਨਾਂ ਨੂੰ ਤੁਹਾਡੇ ਤੇ?
ਯਕੀਨ ਤਾਂ ਬਹੁਤ ਹੈ, ਹੁਣ ਮੈਨੂੰ ਲੱਗਦਾ ਇੱਥੇ ਕਿਤੇ ਘੁੰਮ ਰਹੇ ਹੋਣੇ, ਤਾਂ ਹੀ ਮੈਨੂੰ ਫੋਨ ਆ ਰਿਹਾ ਕਿ ਤੂੰ ਕਿੱਥੇ ਆ।
ਵਿਹਲੇ ਟਾਈਮ ਦੇ ਵਿੱਚ ਕੀ ਕਰਦੇ ਹੁੰਦੇ ਹੋ ਤੁਸੀਂ?
ਫਿਲਹਾਲ ਤਾਂ ਅਸੀਂ ਗੇੜੀਆਂ ਤੇ ਹੀ ਹੈਗੇ ਆ ਦੋਨੋਂ।
ਸਾਡਾ ਸ਼ੋਅ ਦਾ ਅਨਾਉਂਸ ਵੀ ਕਰ ਜਿਓ, Out Route Gedi ਫਿਰ
Out Route Gedi, okay, ਤੁਹਾਨੂੰ ਇਹ ਵਾਚ ਜ਼ਰੂਰ ਕਰਨਾ ਚਾਹੀਦਾ, Out Route Gedi With Ajay Billa.
with Ajay Billa.
ਹਾਂਜੀ, ਤੇ ਤੁਹਾਡੇ ਨਾਲ ਗੱਲਾਂ ਕਰਕੇ ਬਹੁਤ ਵਧੀਆ ਲੱਗਾ ਸਾਨੂੰ।
Thank you so much, thank you, thank you, thank you.
Thank you ਜੀ।
ਆ ਸਾਡਾ ਦੇਖ ਲਓ ਬਈ ਮੁਕਾਬਲਾ ਹੈ ਕਿਤੇ।